ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ ਤੇ ਉਮੀਦ ਕਰਦਾ ਸਾਰੇ ਭਰਾ ਠੀਕ ਹੋਵੋਗੇ। ਐਤਵਾਰ ਦਾ ਦਿਨ ਆ ਤੇ ਛੁੱਟੀ ਮਨਾ ਰਹੇ ਆ ਤੇ ਦੂਆ ਥੋੜ੍ਹਾ ਕਿਤੇ ਜਾਣਾ ਸੀ, ਸਵੇਰ ਦਾ ਹੀ ਟਾਈਮ ਆ। ਮੈਂ ਕਿਹਾ ਚਲੋ ਬਲੌਗ ਬਣਾ ਕੇ ਫੇਰ ਹੀ ਜਾਂਦੇ ਆ। ਮਾਮਿਆਂ ਦੇ ਜਾਣਾ ਸੀਗਾ ਅੱਜ ਤੇ ਮੈਂ ਕਿਹਾ ਚਲੋ ਜਾਣ ਤੋਂ ਪਹਿਲਾਂ ਆਪਾਂ ਸ਼ੌਂਕ ਕਰਕੇ ਫੇਰ ਹੀ ਜਾਂਦੇ ਆ ਤੇ ਨਾਲੇ ਆਪਣੇ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਆ। ਇੱਕ ਮਿੰਟ, ਕੈਮਰਾ ਸੈੱਟ ਕਰਦਾ। ਆਪਾਂ ਪਹਿਲਾਂ ਸਵੇਰ ਦੇ ਇਹੋ ਖੋਲ੍ਹੇ ਹੋਏ ਆ ਆਪਣੇ ਬੇਗਮ ਮੁਰਗਾ ਤੇ ਮੁਰਗੀ ਜੋੜੀ। ਬੇਗਮ ਆਪਾਂ ਜਿਹੜੀ ਬੇਗਮਾਂ ਦੀ ਖੋਲ੍ਹੀ ਹੋਈ ਆ। ਇਹ ਮੁਰਗੀ ਦੇ ਆਂਡੇ ਰਾਤੀਂ ਆਪਾਂ ਜਿਹੜੀ ਮੁਰਗੀ ਰਾਤ ਤੁਹਾਨੂੰ ਦੱਸਿਆ ਸੀਗਾ ਨਾ ਸੇਵਾ ਤੇ ਬੈਠੀ ਲੈ ਕੇ ਆਉਣੀ ਆ, ਕੱਲ੍ਹ ਸ਼ਾਮੀਂ ਵੀ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਸੀਗਾ, ਤੇ ਉਹਦੇ ਥੱਲੇ ਪਾ ਤੇ ਤਿੰਨ ਆਂਡੇ ਰੱਖ ਲਏ ਇਹਦੇ। ਮੈਂ ਕਿਹਾ ਚਲੋ ਇਹਦੇ ਆਪਣੇ ਵੀ ਜਿਹੜੇ ਦਊਗੀ ਉਹ ਇਹਦੇ ਥੱਲੇ ਪਾ ਦਾਂਗੇ। ਹਜੇ ਦੋ ਚਾਰ ਆਂਡੇ ਹਜੇ ਹੋਰ ਲਾਊਗੀ ਉਮੀਦ ਕਰਦਾ ਹਜੇ, ਕਿਉਂਕਿ ਇਹ ਕੁੜਕ ਹੋਣ ਵਾਲੇ ਕੋਈ ਇਹਦੇ ਹੈ ਨਹੀਂ ਗੇ ਲੱਛਣ, ਕਿਉਂਕਿ 14 ਕੁ ਆਂਡੇ ਇਹਦੇ, 15 ਸੀਗੇ, ਇੱਕ ਉਹ ਪਹਿਲੀ ਜਿਹੜੀ ਮੁਰਗੀ ਬਿਠਾਈ ਆ ਉਹਦੇ ਥੱਲੇ ਪਾਇਆ ਹੋਇਆ ਆ। ਤੇ ਰੱਬ ਤੁਹਾਡਾ ਕਰੇ ਭਲਾ। 11 ਆਂਡੇ ਜਿਹੜੀ ਰਾਤ ਬਿਠਾਈ ਆ ਉਹਦੇ ਥੱਲੇ ਪਾ ਤੇ, ਤਿੰਨ ਆਂਡੇ ਇਹਦੇ ਮੈਂ ਰੱਖ ਲਏ। ਮੈਂ ਕਿਹਾ ਕਿਉਂਕਿ ਦੋ ਚਾਰ ਆਂਡੇ ਇਹਨੇ ਹੋਰ ਦੇਣੇ ਆ, ਫੇਰ ਇਹਦੇ ਥੱਲੇ ਪਾ ਦਾਂਗੇ। ਇਸ ਵਾਰ, ਪਿਛਲੀ ਵਾਰੀ ਇਹ 12 ਅੰਡਿਆਂ ਤੇ ਕੁੜਕ ਹੋ ਗਈ, ਇਸ ਵਾਰ ਇਹ ਹੋਈ ਨਹੀਂ ਕੁੜਕ ਹਜੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀਗਾ ਸਮਾਨ ਜ਼ਿਆਦਾ ਤੇਜ਼ ਦਿੱਤਾ ਸਿਆਲ ਦੇ ਵਿੱਚ, ਸਮਾਨ ਜ਼ਿਆਦਾ ਦਿੱਤਾ ਆਪਾਂ ਇਹਨਾਂ ਨੂੰ ਤੇਜ਼, ਉਹਦਾ ਕਰਕੇ ਝੋਲ ਡਬਲ ਵੀ ਕਰ ਸਕਦੀ ਆ। ਬਾਕੀ ਤੁਸੀਂ ਕਰੋ ਸ਼ੌਂਕ ਤੇ ਆਪਾਂ ਕਰਦੇ ਗੱਲਾਂ ਬਾਤਾਂ। ਕੱਲ੍ਹ ਜਿਹੜੇ ਬੱਚਿਆਂ ਦਾ ਮੈਂ ਸ਼ੌਂਕ ਕਰਾਇਆ ਸੀ ਅੰਡਰਟੇਕਰ ਲਾਈਨ ਦੇ, ਤੇ ਕੁਛ ਦੋਸਤ ਕਹਿੰਦੇ ਸੀ ਭਰਾ ਤੁਸੀਂ ਸੇਲ ਨਹੀਂ ਹਜੇ ਕਰਨੇ। ਮੈਂ ਦੱਸਿਆ ਉਹਨਾਂ ਨੂੰ ਸੇਲ ਮੈਂ ਹਜੇ ਨਹੀਂ ਕਰਨੇ। ਨਾ ਸੇਲ ਕਰਨ ਦਾ ਕਾਰਨ ਇਹ ਹੈ ਕਿ ਬੱਚੇ ਹਜੇ ਜ਼ਿਆਦਾ ਛੋਟੇ ਆ, ਕਿਉਂਕਿ ਉਹ ਹਜੇ ਹੋਏ 3-3 ਦਿਨ ਦੇ ਆ ਤੇ ਇੱਕ 10 ਦਿਨ ਦੇ ਹੋਏ ਆ, ਤੇ ਰੁਕ ਕੇ ਥੋੜ੍ਹਾ ਸੇਲ ਕਰਾਂਗੇ। ਕਰਾਂਗੇ ਜ਼ਰੂਰ, ਤੁਹਾਡਾ ਕਰਾਵਾਂਗੇ ਸ਼ੌਂਕ ਪੂਰਾ ਆਪਾਂ। ਤੇ ਇੱਕ ਮਾਦੀ ਹੋਰ ਆਪਣੇ ਕੋਲ ਆਈ ਆ, ਉਹ ਵੀ ਅੰਡਰਟੇਕਰ ਲਾਈਨ ਦੀ ਆ, ਜਿੱਥੋਂ ਅੰਡਰਟੇਕਰ ਲਾਈਨ ਸ਼ੁਰੂ ਹੋਈ ਸੀਗੀ ਉਹਨਾਂ ਦੇ ਕੋਲੋਂ ਹੀ ਆਈ ਆ ਉਹ। ਤੇ ਮੈਂ ਤੁਹਾਨੂੰ ਕਰਾਉਣਾ ਉਸ ਮਾਦੀ ਦਾ ਵੀ ਸ਼ੌਂਕ। ਉਹ ਵੀ ਰਾਤ ਹੀ ਲੈ ਕੇ ਆਂਦੀ ਆ ਤੇ ਉਹ ਆਂਡਿਆਂ ਤੇ ਬੈਠੀ ਸੀਗੀ ਤੇ ਆਂਡੇ ਉਹਦੇ ਥੱਲੇ ਖਰਾਬ ਹੋ ਗਏ ਸੀਗੇ, ਤੇ ਉਹਨੂੰ ਆਪਾਂ ਨਵ੍ਹਾ ਕੇ ਅੰਡਰਟੇਕਰ ਦੇ ਨਾਲ ਹੀ ਲਾ ਦੇਣਾ ਤੇ ਅੰਡਰਟੇਕਰ ਦੇ ਵਿੱਚੋਂ ਆਪਾਂ ਅਗਲੀ ਲਾਈਨ ਬਣਾਵਾਂਗੇ ਉਹਦੀ। ਮੁਰਗੀ ਹੈਗੀ ਡਬਲ ਹੱਡ ਦੀ। ਬਾਕੀ ਅੱਖ ਦਾ ਤੁਹਾਨੂੰ ਕਰਾਊਂਗਾ ਸ਼ੌਂਕ, ਦੇਖਿਓ ਫਿਰ ਤੇ ਦੱਸਿਓ ਕੀ ਚੀਜ਼ ਆ।
ਇਹ ਜੋੜੀ ਕਾਫੀ ਟਾਈਮ ਦੀ ਫਿਰਨ ਡਈ ਆ ਤੇ ਹੁਣ ਇਹਨੂੰ ਬੰਦ ਕਰ ਦਿੰਨੇ ਆ, ਕਿਉਂਕਿ ਜਾਨਵਰ ਖੁੱਲ੍ਹੇ ਨਹੀਂ ਛੱਡ ਕੇ ਜਾਣੇ, ਬੰਦ ਕਰਕੇ ਜਾਵਾਂਗੇ। ਸਾਰੇ ਜਾਨਵਰਾਂ ਨੂੰ ਤਕਰੀਬਨ ਦਾਣਾ ਪਾਣੀ ਲਾ ਕੇ ਫਿਰ ਜਾਵਾਂਗੇ। ਇਹਨਾਂ ਨੂੰ ਬੰਦ ਕਰਦਾ ਮੈਂ। ਖੁੱਡੇ, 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 ਖੁੱਡੇ। ਇਹ ਸਵੇਰ ਦੇ ਫਿਰਦੇ ਆ, ਇਹਨਾਂ ਨੂੰ ਹੁਣ ਮੈਂ ਬੰਦ ਕਰ ਦਿੰਦਾ। ਇੱਕ ਮਿੰਟ। ਖੁੱਡੇ, ਖੁੱਡੇ, ਇੱਧਰ ਆ ਖੁੱਡਾ, ਉੱਧਰ ਨਹੀਂ ਉਹ ਖੁੱਡਾ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, ਖੁੱਡੇ, ਖੁੱਡੇ। ਚੱਲ, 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 ਚੱਲ ਪੁੱਤ, ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਅੰਦਰ ਹੀ ਪਾਣੀ ਰੱਖ ਦੇਣਾ ਮੈਂ। ਚਲੋ, ਚਲੋ, ਖੁੱਡੇ, ਖੁੱਡੇ, ਖੁੱਡੇ। ਠੀਕ ਹੈ, ਆਹ ਪੀਲੇ ਜਾਨਵਰ ਖੋਲ੍ਹਦੇ ਆਪਾਂ। ਠੀਕ ਆ, ਹੁਣ ਆਪਾਂ ਮੁਰਗਾ ਆਪਣਾ ਖੋਲ੍ਹ ਲਿਆ ਹਿਟਲਰ। ਠੀਕ ਹੈ, ਤੇ ਕਰੋ ਸ਼ੌਂਕ। ਵਿੱਚ ਫੋਨ ਆਉਂਦਾ ਪਿਆ, ਫੋਨ ਆਪਾਂ ਰੁਕ ਕੇ ਚੱਕਾਂਗੇ ਹੁਣ, ਕਿਉਂਕਿ ਆਪਾਂ ਜਿਹੜੇ ਬੱਚੇ ਸੇਲ ਤੇ ਪਾਏ ਸੀ, ਮੈਨੂੰ ਲੱਗਦਾ ਉਹਨਾਂ ਲਈ ਆ ਆਉਂਦਾ ਪਿਆ ਫੋਨ। ਤੇ ਹੁਣ ਆਪਾਂ ਫੋਨ ਬਾਅਦ 'ਚ ਹੀ ਚੱਕਾਂਗੇ, ਕਿਉਂਕਿ ਜੇ ਫੋਨ ਚੱਕ ਲਿਆ ਤੇ ਫਿਰ ਆਪਣਾ ਵਲੌਗ ਵਿੱਚੇ ਰਹਿ ਜਾਣਾ। ਤੇ ਮੈਂ ਕਹਿੰਦਾ ਵਲੌਗ ਕੰਪਲੀਟ ਹੀ ਕਰ ਲਈਏ ਜਿਹੜਾ ਹੈਗਾ, ਕਿਉਂਕਿ ਮੈਨੂੰ ਵੀ ਕਾਹਲੀ ਆ ਥੋੜ੍ਹੀ। ਬਾਕੀ ਤੁਸੀਂ ਕਰੋ ਸ਼ੌਂਕ। ਤੇ ਜਿਹੜੀ ਆਪਾਂ ਰਾਤ ਮੁਰਗੀ ਬਿਠਾਈ ਉਹਦੇ ਥੱਲੇ ਉਹ ਦੋ ਮੁਰਗੀਆਂ ਦੇ ਅੰਡੇ ਪਏ ਆ, ਰਾਣੋ ਦੇ ਵੀ ਇੱਕ ਦੋ ਅੰਡੇ ਹੈਗੇ ਆ। ਬਾਕੀ ਆਪਾਂ ਰਾਣੋ ਦੇ ਅੰਡੇ ਬਾਹਰ ਵੀ ਕੈਨੇਡਾ ਵਾਲੇ ਭਾਜੀ ਹੁਣਾਂ ਨੂੰ ਵੀ ਦਿੱਤੇ ਆ ਇੱਕ ਦੋ ਅੰਡੇ, ਜਿਹੜੇ ਕੈਨੇਡਾ ਭੇਜੇ ਆ। ਬਸ ਜੇ ਅੱਜ ਦੇਖਦਾ ਜੇ ਰਾਣੋ ਕੋੜਕ ਹੋ ਗਈ, ਮੇਰੇ ਕੋਲ ਆਂਡੇ ਪਏ ਹੈਗੇ ਆ 6, 9, 15 ਕੁ ਆਂਡੇ ਪਏ ਆ, ਉਹ ਇਹਦੇ ਥੱਲੇ ਪਾ ਦੇਣੇ ਆ। ਤੇ ਜੇ ਬੇਗਮ ਮੁਰਗੀ ਕੋੜਕ ਹੋ ਗਈ, ਉਹ 15 ਅੰਡੇ ਉਹਦੇ ਥੱਲੇ ਪਾ ਦੇਣੇ ਆ। ਤੇ ਇਹਨਾਂ ਨੂੰ ਆਪਾਂ ਉਹ ਜਿਹੜਾ ਉੱਪਰ ਖੁੱਡਾ ਉਹਦੇ ਵਿੱਚ ਤਾੜ ਕੇ ਤੇ ਫਿਰ ਅੰਡਰਟੇਕਰ ਨੂੰ ਖੋਲ੍ਹ ਦੇਵਾਂਗੇ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਅੰਡਰਟੇਕਰ ਦੀ ਬਰੀਡ ਕਰਨੀ ਆ। ਹੁਣ ਇਹਦੇ ਆਂਡੇ ਰੱਖ ਦਿੱਤੇ ਆ ਤੇ ਅੰਡਰਟੇਕਰ ਦੇ ਬੱਚੇ ਲੈ ਲਾਂਗੇ। ਜਿਹੜੀ ਮੈਂ ਮੁਰਗੀ ਲੈ ਕੇ ਆਇਆ ਉਹਦੀ ਵੱਖਰੀ ਵੀਡੀਓ ਬਣਾਉਂਗਾ, ਇਹਦੇ ਵਿੱਚ ਨਹੀਂ ਬਣਾਉਂਗਾ, ਕਿਉਂਕਿ ਜੇ ਮੈਂ ਹੁਣ ਛੱਡੀ ਉਹਨੇ ਲੜਨਾ, ਕੌੜੀ ਆ ਜ਼ਿਆਦਾ ਮੁਰਗੀ। ਤੇ ਇਹਨਾਂ 'ਚ ਵਜੂਦ 'ਚ ਵੀ ਇਹਨਾਂ ਤੋਂ ਜ਼ਿਆਦਾ ਆ। ਉੱਦਾਂ ਲਿੱਸੀ ਹੋਈ ਆ, ਜਿੱਦਾਂ 15-16 ਦਿਨ ਮੁਰਗੀ ਆਂਡਿਆਂ ਤੇ ਬੈਠੀ ਰਵੇ, ਤੁਹਾਨੂੰ ਪਤਾ ਹੀ ਆ, ਦਾਣਾ ਪਾਣੀ ਨਾ ਖਾਵੇ ਤੇ ਕਮਜ਼ੋਰ ਹੋਈ ਜਾਂਦੀ ਆ, ਹੱਡੀ ਨਿਕਲੀ ਆ। ਉਹਦੀ ਆਪਾਂ ਸੇਵਾ ਸੂਵਾ ਕਰਾਂਗੇ, ਫਿਰ ਤੁਹਾਨੂੰ ਉਹਦੇ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ, ਨਾਲੇ ਅੱਖ ਉੱਖ ਦਿਖਾਊਂਗਾ ਮੁਰਗੀ ਦੀ ਕਿੱਦਾਂ ਦੀ। ਚੰਨੋ ਦੀ ਯਾਨੀ ਕਿ ਕਹਿ ਲਓ ਵੀ ਚੰਨੋ ਨਾਲੋਂ ਵਜੂਦ ਥੋੜ੍ਹਾ ਜ਼ਿਆਦਾ ਹੈਗੀ, ਚੰਨੋ ਵਰਗੀ ਆ। ਬਾਕੀ ਇਹਨਾਂ ਜਾਨਵਰਾਂ ਨੂੰ ਦਾਣਾ ਪਾਣੀ ਖਾ ਲੈਣ ਦਿੰਦੇ ਆ ਤੇ ਫਿਰ ਇਹਨਾਂ ਨੂੰ ਬੰਦ ਕਰ ਦੇਣਾ ਆਪਾਂ, ਖੁੱਲ੍ਹੇ ਨਹੀਂ ਛੱਡ ਕੇ ਜਾਣੇ ਅੱਜ ਜਾਨਵਰ। ਸ਼ਾਮ ਨੂੰ ਆ ਕੇ ਖੋਲ੍ਹਾਂਗੇ। ਅੱਜ ਮੈਚ ਵੀ ਆ ਫਾਈਨਲ ਚੈਂਪੀਅਨ ਟਰੋਫੀ ਦਾ, ਉਹ ਵੀ ਦੇਖਣਾ ਯਾਰ।
ਬਾقی دوبارہ فیر میں تہاڈا دلوں شکریہ کردا اپنے بھراواں دا، جیہڑے میرے ولاگ نوں دیکھدے آ یا میرے جانوراں دا شوق کردے آ تے سپورٹ کردے آ۔ تے تہاڈی سپورٹ دے نال اپنے اج تک میں دیکھے سیگے 423 توں 25، 425، 420 ٹپ گئے سیگے، یعنی کہ سبسکرائبر ہو چلے آ۔ ایہہ کداں ہوئے آ؟ تہاڈی یاراں دوستاں دی سپورٹ دے نال ای ہوئے آ، کیونکہ میں ایویں کہی جاواں، میں کوئی رب نہیں ہیگا تے نہ ای میں کوئی ایڈا وڈا استاد آں۔ میں پہلے دن توں ای کہنا، نہ ای میں اپنے آپ نوں کدے استاد منیا، ٹھیک اے، تہاڈے ورگا ای آں میں۔ تے آپاں ہور تہاڈے نال گل بات کردے آں تے میں دس ای دیندا تہانوں وی کئی دوست مینوں دسدے آ وی جداں میسج کردے آ، کہہ دیندے آ، اوہ بھا جی ہونی میرے کول، تہانوں دس دیندا، انڈے لین آئے سیگے نا، اوہ کہندے یار سانوں اک بندے توں اسیں انڈے لئے، اوہنے دیسی دے انڈے دے دتے۔ تے میں اوہناں نوں دسیا، میں کہیا بھرا، تہانوں تاں چلو دیسی دے دے دتے، جدوں میں شوق شروع کرنا سیگا یا میرے شوق دی جدوں شروعات ہوئی سی، جدوں مینوں شوق لگا سی اوہ، تے مینوں یار کسے بندے نے آنڈے نہیں سی دتے اصیل دے۔ تے اج بابے نانک دی کرپا نال آپاں نوں دنیا یاد کردی آ۔ یعنی کہ ایہہ آ کہ ہریک بندے the time ہوندا، ٹائم آؤن نوں ٹائم لگدا تے ٹائم لیاؤنا پیندا، محنت کرنی پیندی آ۔ تے مینوں کہندے سیگے، کسے بندے نے کہیا سی، کہندے اصیلاں دے آنڈے ایداں نہیں ملدے۔ کہندے سیگے وی اصیلاں دے آنڈے نال ایداں نہیں ملدے، اصیلاں دے آنڈے کوئی نہیں دیندا کسے نوں وی۔ تے جدوں میں یعنی کہ شوق شروع کیتا سی، اک تاں پیسے دی وی تھوڑی جیہی اونی کو تنگی سیگی کہہ لو، اودوں تنخواہ گھٹ سیگی تے گھردیاں کولوں نہیں منگے میں کدی اج تک، تنگ نہیں کیتا گھردیاں نوں، میری عادت ای رہی آ۔ تے تنخواہ اودوں کہہ لو وی کٹ کٹا کے 5، 5.5 ہزار ہوندی سی، اوہدے وچ تاں کہہ لو وی اوہ پہلاں ای کھادی ہوندی، اینے کو تاں مہینے چ ای خرچ ہو جاندی اے، گھرے وی دینے ہوندے آ۔ ایہہ گلاں ہیگیاں آ جدوں مینوں شوق لگا ایہو، تے اوس ਟਾਈਮ دیاں، اج توں 7-8 سال پچھے نوں چل جاندے آں۔ تے اوس ਟਾਈਮ فیر میں نا یار سوچیا یار وی ایداں the time لیاؤنا آ، محنت کرنی آ، تے وی آپاں نوں اج آنڈے نہیں ملے تے اپنے کولوں آنڈے لین نوں بندے کسے ਟਾਈਮ ترسن وی اج مینوں نہیں آنڈے دین ڈئے، کہندے آ وی تینوں آنڈے نہیں ملنے اصیلاں دے۔ کوئی ਟਾਈਮ لیاؤنا تے اپنے کولوں کہن وی ناہر دے گھر دے بنائی ہوئی نسل وچوں آنڈے مل جان۔ تے ہن ہے وی ایداں ای آ، بابے نے ਟਾਈਮ لیاندا، بچیاں نالوں دوست زیادہ آنڈے منگدے، آنڈے میں دیندا نہیں، کیونکہ مینوں وی نہیں ملے سیگے، سدھی جیہی گل دساں۔ تے میں جس ਟਾਈਮ ਆਂਡੇ منگے، مینوں وی نہیں سی کسے نے دتے تے میں وی نہیں دیندا، میں بچے سیل کردا، کیونکہ مینوں اس چیز دا احساس بعد چ ای ہویا کہ اوہ بندے دی گل سچی سیگی کہ آنڈے اصیلاں دے کوئی نہیں دیندا۔ ایہہ اوہدا کوئی طنز نہیں سیگا یا اوہدا کوئی طعنہ نہیں سیگا، مینوں ایہہ گل سچی آ، اصیلاں دے آنڈے نہیں دیندا کوئی۔
ਤੇ ਜੇ ਕੋਈ ਦੇ ਵੀ ਦੇਵੇ, ਆਂਡਾ ਹਿਲਾ ਕੇ ਦਿੰਦੇ ਆ ਵੀ ਆਂਡੇ ਦੀ ਗੋਲੀ ਹਿੱਲ ਜਾਵੇ ਤੇ ਬੱਚੇ ਨਾ ਬਣਨ, ਜਾਂ ਪੁਰਾਣੇ ਦੇ ਦੇਣੇ ਚੱਕ ਕੇ, ਪੈਸੇ ਲੈ ਲੈਣੇ। ਤੇ ਆਪਾਂ ਜਿਹੜੇ ਆਪਾਂ ਕੈਨੇਡਾ ਵਾਲੇ ਭਰਾ, ਉਹਨਾਂ ਨੂੰ ਆਂਡੇ ਦਿੱਤੇ ਛੇ, ਆਪਾਂ ਉਹਨਾਂ ਤੋਂ ਪੈਸਾ ਵੀ ਨਹੀਂ ਕੋਈ ਲਿਆ ਤੇ ਆਂਡੇ ਵੀ ਉਹਨਾਂ ਦੇ ਸਾਹਮਣੇ ਟੋਕਰੀ ਰੱਖ ਦਿੱਤੀ ਸੀਗੀ ਕਿ ਭਰਾ ਜੀ, ਤੁਸੀਂ ਚੈੱਕ ਕਰ ਲਓ, ਆਪਣੀ ਤਸੱਲੀ ਕਰ ਲਓ, ਜਿਹੜੇ ਆਂਡੇ ਤੁਹਾਨੂੰ ਪਸੰਦ ਆ ਨਾ, ਇਹਨਾਂ ਵਿੱਚੋਂ ਛੇ ਆਂਡੇ ਲੈ ਜਾਓ। ਬਾਕੀ ਤੁਸੀਂ ਆਹ ਮੁਰਗੀ ਆਪਣੀ ਰਾਣੋ ਦਾ ਸ਼ੌਂਕ ਕਰੋ। ਤੇ ਹੁਣ ਮੈਂ ਜ਼ਿਆਦਾ ਵਲੌਗ ਨੂੰ ਲੰਬਾ ਨਹੀਂ ਖਿੱਚਦਾ। ਤੇ ਦੋ ਬੱਚੇ ਸੇਲ ਤੇ ਵੀ ਪਾਏ ਆ, ਜੇ ਕਿਸੇ ਦੋਸਤ ਨੂੰ ਪਸੰਦ ਹੋ। ਮੈਂ ਆਪਣਾ ਅੱਜ ਉੱਥੇ ਆਪਣੇ ਬਾਇਓ ਦੇ ਵਿੱਚ, ਲਿੰਕ ਦੇ ਵਿੱਚ ਆਪਣਾ ਨੰਬਰ ਵੀ ਪਾਊਂਗਾ ਤੇ ਮੈਨੂੰ ਮੈਸੇਜ ਕਰ ਲਿਓ, ਫੋਨ ਨਾ ਕਰਿਓ ਯਾਰ, WhatsApp ਤੇ ਮੈਸੇਜ ਕਰਿਓ ਤੇ ਤੁਹਾਨੂੰ ਸ਼ੌਂਕ ਕਰਾ ਦੂੰਗਾ। ਜਿਹੜੇ ਦੋਸਤ ਦੇ ਚੱਲਦੇ ਹੋਣ ਤੇ ਆਪਾਂ ਉਹਨੂੰ ਉਹ ਬੱਚੇ ਦੇ ਦਾਂਗੇ। ਆਹ ਮੁਰਗੀ ਆਪਣੀ ਰਾਣੋ ਆ ਤੇ ਉਹ ਗਲਵਾ ਪੱਠਾ ਜਿਹੜਾ ਬੇਗਮ ਆ ਸਲੇਟੀ, ਇਹਦਾ ਹੀ ਪੁੱਤ ਆ। ਤੇ ਦੇਖਦੇ ਆ ਬਾਕੀ, ਸ਼ਾਇਦ ਮੈਂ ਉਹ ਜਿਹੜੀ ਮੁਰਗੀ ਪੀਲੀ ਫਿਰਦੀ ਉਹ ਸੇਲ ਤੇ ਵੀ ਪਾ ਦੇਵਾਂ, ਕਿਉਂਕਿ ਮੇਰੇ ਤੋਂ ਮੁਰਗੀਆਂ ਜ਼ਿਆਦਾ ਹੋ ਗਈਆਂ, ਅੱਠ ਮੁਰਗੀਆਂ ਹੋ ਗਈਆਂ। ਤੇ ਜੇ ਮੇਰਾ ਇਰਾਦਾ ਬਣਿਆ ਤੇ ਮੈਂ ਉਹ ਮੁਰਗੀ, ਜੇ ਕੋਈ ਦੋਸਤ ਪੈਸੇ ਭਰੂਗਾ, ਟਾਂਕੇ ਅੱਖ ਦੀ ਆ, ਪੀਲੀ ਆ, ਸ਼ੁੱਧ ਪੀਲੀ, ਤੇ ਸੇਲ ਵੀ ਕਰੂੰਗਾ ਜੇ ਕੋਈ ਦੋਸਤ ਪੈਸੇ ਭਰੂਗਾ। ਠੀਕ ਆ, ਆਂਡੇ ਦਿੰਦੀ ਪਈ ਆ। ਤੇ ਉਹ ਫਿਰਦਾ ਆਪਣਾ ਹਿਟਲਰ, ਪੱਲੇ ਕੁੱਟਦਾ ਪਿਆ ਤੇ ਉਹ ਗਲਵੀ ਮਾਰਦੀ ਫਿਰਦੀ। ਤੇ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ ਆਂ। ਤੇ ਬਾਕੀ ਤੁਸੀਂ ਦੇਖ ਲਓ, ਆਪਣਾ ਜਾਨਵਰ ਚੈੱਕ ਕਰ ਲਓ ਦੁਬਾਰਾ ਫਿਰ, ਧੁੱਪੇ ਕੀ ਰੰਗ ਦਿਖਾਉਂਦਾ, ਸ਼ੁੱਧ ਪੀਲਾ। ਤੇ ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।